Nakodar Swarag ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਉਹ ਲੋਕਾਂ ਦੀ ਜੋ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਪਰੇਸ਼ਾਨ ਰਹਿੰਦੇ ਨੇ। ਉਹਨਾਂ ਦਾ ਕੋਈ ਵੀ ਕੰਮ ਨਾ ਬਣੇ ਤਾਂ ਪਰੇਸ਼ਾਨ, ਜੇ ਕੋਈ ਮੁਸੀਬਤ ਆਵੇ ਜਾਵੇ ਤਾਂ ਪਰੇਸ਼ਾਨ, ਯਾਨੀ ਕਿ ਉਹ ਆਪਣੀ ਜ਼ਿੰਦਗੀ ਵਿੱਚ ਮੁਸੀਬਤਾਂ ਨਾਲ ਘਿਰੇ ਰਹਿੰਦੇ ਨੇ। ਅੱਜ ਦੀ ਇਹ ਵੀਡੀਓ ਵਿੱਚ ਆਪਾਂ ਇੱਕ ਖਾਸ ਤਰੀਕਾ ਤੁਹਾਡੇ ਨਾਲ ਸਾਂਝਾ ਕਰਾਂਗੇ ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਬਿਲਕੁਲ ਘੱਟ ਜਾਣਗੇ। ਤੁਹਾਡਾ ਪੀਰ ਮੁਰਸ਼ਿਦ ਤੁਹਾਡੇ ਤੇ ਮਿਹਰ ਕਰਨਾ ਸ਼ੁਰੂ ਕਰ ਦੇਵੇਗਾ ਤੇ ਨਾਲ ਹੀ ਨਾਲ ਜਿਹੜਾ ਵੀ ਇਨਸਾਨ ਇਸ ਤਰੀਕੇ ਨੂੰ ਸਮਝ ਕੇ ਆਪਣੀ ਜ਼ਿੰਦਗੀ ਵਿੱਚ ਅਪਲਾਈ ਕਰੇਗਾ, ਉਸ ਦੇ ਘਰ 'ਚ ਬਰਕਤ ਆਵੇਗੀ ਰਹੇਗੀ। ਉਸ ਦੇ ਘਰ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ, ਉਸ ਦੇ ਘਰ ਕੋਈ ਚੀਜ਼ ਦੀ ਕਮੀ ਨਹੀਂ ਰਹੇਗੀ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਸੀਂ ਵੀ ਇਸ ਤਰੀਕੇ ਨੂੰ ਪੂਰਾ ਸਮਝ ਸਕੋ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਵੈਸੇ ਤਾਂ ਬਹੁਤ ਸਾਰੇ ਲੋਕ ਇਹ ਤਰੀਕਾ ਵਰਤਦੇ ਵੀ ਨੇ, ਇਸੇ ਕਰਕੇ ਉਹਨਾਂ ਦੇ ਘਰ ਵਿੱਚ ਕਾਫੀ ਬਰਕਤ ਬਣੀ ਰਹਿੰਦੀ ਹੈ ਤੇ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਕਾਮਯਾਬ ਰਹਿੰਦੇ ਨੇ। ਇਸ ਤਰੀਕੇ ਨੂੰ ਸਹੀ ਤਰ੍ਹਾਂ ਸਮਝਾਉਣ ਲਈ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਤਾਂ ਜੋ ਤੁਸੀਂ ਇਸ ਤਰੀਕੇ ਨੂੰ ਪੂਰੀ ਤਰ੍ਹਾਂ ਸਮਝ ਸਕੋ। ਇਸ ਤਰੀਕੇ ਨੂੰ ਕਰਨ ਵਿੱਚ ਜੋ ਗਲਤੀ ਹੁੰਦੀ ਹੈ, ਤੁਸੀਂ ਉਸ ਨੂੰ ਨਾ ਦੁਹਰਾਓ। ਇੱਕ ਵਾਰ ਦੀ ਗੱਲ ਹੈ, ਇੱਕ ਬਹੁਤ ਵੱਡਾ ਪਰਿਵਾਰ ਸੀ ਜਿਸ ਦੇ ਵਿੱਚ ਦੋ ਸਕੇ ਭਰਾ ਰਹਿੰਦੇ ਸੀ ਤੇ ਮਾਂ-ਬਾਪ, ਉਹਨਾਂ ਦੀਆਂ ਪਤਨੀਆਂ, ਉਹਨਾਂ ਦੇ ਬੱਚੇ ਸੀ। ਉਹਨਾਂ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਚੰਗਾ ਪੈਸਾ ਸੀ, ਚੰਗਾ ਕਾਰੋਬਾਰ ਸੀ। ਉਹ ਇਨਸਾਨ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਖੁਸ਼ ਰਹਿੰਦਾ ਸੀ। ਉਸ ਪਰਿਵਾਰ ਨੇ ਕਦੀ ਸੋਚਿਆ ਤੱਕ ਨਹੀਂ ਸੀ ਕਿ ਇੱਕ ਨਿੱਕੀ ਜਿਹੀ ਗਲਤੀ ਕਰਕੇ ਇੰਨਾ ਵੱਡਾ ਨੁਕਸਾਨ ਹੋ ਜਾਵੇਗਾ। ਹੁਣ ਪਰਿਵਾਰ ਵਿੱਚ ਸਭ ਸੀ, ਬਜ਼ੁਰਗ ਵੀ ਸੀ, ਪਤੀ ਪਤਨੀ ਵੀ, ਬੇਟਾ ਬੇਟੀ ਵੀ ਸੀ, ਕਾਰੋਬਾਰ ਵੀ ਵਧੀਆ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ। ਕਹਿ ਲਓ ਕਿ ਪਰਿਵਾਰ ਬਹੁਤ ਖੁਸ਼ੀ ਸੀ। ਅਚਾਨਕ ਕੀ ਹੁੰਦਾ ਹੈ, ਦੋਹਾਂ ਭਰਾਵਾਂ ਵਿੱਚ ਝਗੜਾ ਸ਼ੁਰੂ ਹੋ ਜਾਂਦਾ ਹੈ ਕਾਰੋਬਾਰ ਨੂੰ ਲੈ ਕੇ। ਇੱਕ ਭਰਾ ਕਹਿੰਦਾ ਮੈਂ ਜ਼ਿਆਦਾ ਡਿਊਟੀ ਦੇਣਾ, ਦੂਸਰਾ ਕਹਿੰਦਾ ਮੈਂ ਜ਼ਿਆਦਾ ਡਿਊਟੀ ਦੇਣਾ। ਦੋਵੇਂ ਆਪਸ ਵਿੱਚ ਲੜਨ ਲੱਗ ਜਾਂਦੇ ਨੇ। ਪਿਤਾ ਫੈਸਲਾ ਕਰਦਾ ਹੈ ਕਿ ਦੋਵਾਂ ਨੂੰ ਬਰਾਬਰ ਦਾ ਕਾਰੋਬਾਰ ਦਿੱਤਾ ਜਾਵੇ ਤਾਂ ਜੋ ਆਪਣਾ ਆਪਣਾ ਕਾਰੋਬਾਰ ਚਲਾ ਸਕਣ, ਫਿਰ ਤਾਂ ਕਿਸੇ ਗੱਲ ਦਾ ਰੌਲਾ ਵੀ ਨਹੀਂ ਰਹੇਗਾ। ਇਸ ਕਰਕੇ ਉਸਦੇ ਪਿਤਾ ਜੀ ਨੇ ਦੋਵੇਂ ਭਰਾਵਾਂ ਨੂੰ ਆਪਣੇ ਆਪਣੇ ਹਿੱਸੇ ਦਾ ਕਾਰੋਬਾਰ ਵੰਡ ਦਿੱਤਾ। ਬਾਅਦ ਵਿੱਚ ਉਹ ਫਿਰ ਲੜਦੇ ਨੇ ਘਰ ਦੇ ਪਿੱਛੇ। ਪਿਤਾ ਜੀ ਫਿਰ ਉਹਨਾਂ ਨੂੰ ਘਰ ਵੰਡ ਦਿੰਦੇ ਨੇ। ਪਿਤਾ ਆਖਦਾ ਕਿ ਸਾਰਾ ਕੁਝ ਤਾਂ ਵੰਡ ਦਿੱਤਾ, ਹੁਣ ਕਹਿੰਦੇ ਨੇ ਪੈਸੇ ਵੀ ਵੰਡ ਦਿਓ, ਪੈਸੇ ਵੰਡ ਦਿੰਦਾ। ਤਾਂ ਉਸਦੇ ਪਿਤਾ ਜੀ ਪੈਸੇ ਵੀ ਵੰਡ ਦਿੰਦੇ ਨੇ। ਪਿਤਾ ਜੀ ਆਖਦੇ ਨੇ ਕਿ ਹੁਣ ਤੁਸੀਂ ਦੋਵਾਂ ਨੇ ਆਪਣਾ ਆਪਣਾ ਕਾਰੋਬਾਰ ਚਲਾਉਣਾ ਹੈ, ਜੋ ਘਾਟਾ ਹੋਵੇਗਾ ਤੁਹਾਡੇ ਸਿਰ ਤੇ ਹੋਵੇਗਾ, ਜੋ ਵਾਧਾ ਹੋਵੇਗਾ ਤੁਹਾਡੇ ਸਿਰ ਤੇ ਹੋਵੇਗਾ, ਕੋਈ ਵੀ ਨੁਕਸਾਨ ਦਾ ਜ਼ਿੰਮੇਵਾਰ ਹੁਣ ਕੋਈ ਦੂਸਰਾ ਨਹੀਂ ਹੋਵੇਗਾ। ਸਮਾਂ ਬੀਤਦਾ ਜਾਂਦਾ ਹੈ ਤੇ ਕਾਰੋਬਾਰ ਵਿੱਚ ਦੋਵਾਂ ਭਰਾਵਾਂ ਨੂੰ ਘਾਟਾ ਪੈਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਕਿਤੇ ਤਾਂ ਜੋ ਦੋ ਦਿਮਾਗ ਰਲ ਕੇ ਕੰਮ ਕਰਦੇ ਸੀ ਤੇ ਕਿਤੇ ਇੱਕ ਦਿਮਾਗ ਰਹਿ ਗਿਆ। ਹੁਣ ਕੋਈ ਸਲਾਹ ਦੇਣ ਵਾਲਾ ਵੀ ਨਹੀਂ ਸੀ।
ਇਸ ਕਰਕੇ ਕਾਰੋਬਾਰ ਵਿੱਚ ਘਾਟਾ ਪੈਂਦਾ ਗਿਆ, ਕਾਰੋਬਾਰ ਜਮਾਂ ਖਤਮ ਹੋ ਗਿਆ। ਕਿਤੇ ਤਾਂ ਉਹਨਾਂ ਨੂੰ ਉਹਨਾਂ ਕੋਲ ਇੰਨੀਆਂ ਖੁਸ਼ੀਆਂ ਸੀ, ਪਰ ਹੁਣ ਸਭ ਕੁਝ ਖਰਾਬ ਹੋ ਗਿਆ ਸੀ। ਕਾਰੋਬਾਰ ਸਾਰਾ ਖਤਮ ਹੋ ਗਿਆ ਤੇ ਘਰ ਵਿਕਣ ਤੱਕ ਦੀ ਨੌਬਤ ਆ ਗਈ। ਘਰ ਵੀ ਵਿਕ ਗਿਆ। ਹੁਣ ਸਾਰਾ ਪਰਿਵਾਰ ਇਕੱਠਾ ਰਹਿਣ ਲੱਗਿਆ। ਮਾਤਾ ਪਿਤਾ, ਭੈਣ ਭਰਾ ਸਾਰੇ ਇਕੱਠੇ ਰਹਿਣ ਲੱਗੇ। ਉਹਨਾਂ ਨੇ ਇੱਕ ਨਿੱਕਾ ਜਿਹਾ ਘਰ ਕਿਰਾਏ 'ਤੇ ਲਿਆ ਤੇ ਉਸ ਦੇ ਵਿੱਚ ਆਪਣਾ ਗੁਜ਼ਾਰਾ ਕਰਨਾ ਸ਼ੁਰੂ ਕਰ ਦਿੱਤਾ। ਦੋਨੋਂ ਭਰਾਵਾਂ ਦੇ ਮਨ ਵਿੱਚ ਪਛਤਾਉਂਦੇ ਸੀ ਕਿ ਅਸੀਂ ਅਸੀਂ ਅੱਡ ਕਿਉਂ ਹੋਏ, ਜਿਸ ਕਰਕੇ ਸਾਨੂੰ ਇੰਨਾ ਨੁਕਸਾਨ ਹੋਇਆ। ਘਰ ਵਿੱਚ ਪੈਸੇ ਦੀ ਤੰਗੀ ਸੀ, ਇਸ ਕਰਕੇ ਪੈਸੇ ਦੀ ਤੰਗੀ ਹਮੇਸ਼ਾ ਚੱਲਦੀ ਰਹਿੰਦੀ ਸੀ। ਘਰ ਵਿੱਚ ਹਮੇਸ਼ਾ ਲੜਾਈ ਦਾ ਮਾਹੌਲ ਬਣਿਆ ਰਹਿੰਦਾ ਸੀ। ਇੱਕ ਦਿਨ ਉਹਨਾਂ ਦੇ ਪਿਤਾ ਜੀ ਗਲੀ ਵਿੱਚ ਜਾ ਰਹੇ ਸੀ ਤੇ ਉਹ ਦੇਖਦੇ ਨੇ ਕਿ ਇੱਕ ਧਾਗੇ ਬਣਾਉਣ ਵਾਲਾ ਕੰਮ ਕਰ ਰਿਹਾ, ਧਾਗੇ ਵੱਟ ਰਿਹਾ ਸੀ, ਨਿੱਕੇ ਧਾਗੇ ਤੋਂ ਵੱਡੇ ਧਾਗੇ ਬਣਾ ਰਿਹਾ ਸੀ। ਉਹ ਇਨਸਾਨ ਹੋਰ ਕੋਈ ਨਹੀਂ, ਉਹਨਾਂ ਦਾ ਗਵਾਂਢੀ ਸੀ। ਉਹਨਾਂ ਬਾਰੇ ਕਾਫੀ ਜਾਣਦਾ ਸੀ। ਉਹ ਕਾਫੀ ਬਜ਼ੁਰਗ ਸੀ। ਪਿਤਾ ਜੀ ਉਸ ਇਨਸਾਨ ਕੋਲ ਆ ਕੇ ਬੈਠ ਜਾਂਦੇ ਨੇ ਤੇ ਕਹਿੰਦੇ ਨੇ, ਹਮੇਸ਼ਾ ਤੁਸੀਂ ਧਾਗੇ ਵੱਟਦੇ ਰਹਿੰਦੇ ਹੋ, ਇਸ ਦਾ ਕੀ ਕਾਰਨ ਹੈ? ਕੀ ਇਹ ਵਿਕਦੇ ਵੀ ਨੇ? ਹੁਣ ਉਸ ਬਜ਼ੁਰਗ ਨੇ ਸਾਰੀ ਉਮਰ ਹੰਢਾਈ ਸੀ। ਬਜ਼ੁਰਗ ਆਖਦਾ, ਇਹ ਧਾਗੇ ਜਿੱਥੇ ਵੀ ਜਾਂਦੇ ਨੇ ਉਸ ਦੀ ਜ਼ਿੰਦਗੀ ਵਿੱਚ ਕਮਾਲ ਹੋ ਜਾਂਦਾ ਹੈ। ਬਜ਼ੁਰਗ ਪਿਤਾ ਜੀ ਨੂੰ ਆਖਦਾ ਹੈ ਕਿ ਜਿਹੜੀ ਵੀ ਇਨਸਾਨ ਇਸ ਧਾਗਿਆਂ ਦਾ ਮਤਲਬ ਸਮਝ ਜਾਂਦਾ ਹੈ, ਜਿਹੜਾ ਵੀ ਇਸ ਚੀਜ਼ ਨੂੰ ਆਪਣੀ ਜ਼ਿੰਦਗੀ ਵਿੱਚ ਅਪਲਾਈ ਕਰ ਲੈਂਦਾ ਹੈ, ਉਸ ਦੀ ਜ਼ਿੰਦਗੀ ਵਿੱਚ ਛੋਟੀਆਂ ਚੀਜ਼ਾਂ ਤੋਂ ਲੈ ਕੇ ਵੱਡੀਆਂ ਚੀਜ਼ਾਂ ਤੱਕ ਸਾਰੀਆਂ ਚੀਜ਼ਾਂ ਵਾਪਿਸ ਆ ਜਾਂਦੀਆਂ ਨੇ। ਉਸ ਦਾ ਪਿਤਾ ਪੁੱਛਦਾ ਕਿ ਉਹ ਕਿਵੇਂ? ਬਜ਼ੁਰਗ ਆਖਦਾ, ਚਲੋ ਛੱਡੋ ਪਰਾਂ, ਤੁਹਾਨੂੰ ਇਸ ਗੱਲ ਨੂੰ ਸਮਝਣ ਲਈ ਸਮਾਂ ਲੱਗੇਗਾ। ਪਿਤਾ ਜੀ ਆਖਦੇ ਨੇ, ਤੁਸੀਂ ਮੈਨੂੰ ਦੱਸੋ ਇਹ ਧਾਗੇ ਕਿਵੇਂ ਜ਼ਿੰਦਗੀ ਬਦਲਦਾ, ਕੀ ਇਸ ਦੇ ਵਿੱਚ ਕੋਈ ਜਾਦੂ ਮੰਤਰ ਹੈ? ਤਾਂ ਬਜ਼ੁਰਗ ਆਖਦਾ, ਸਮਝ ਲਵੋ ਇਸ ਵਿੱਚ ਕੋਈ ਜਾਦੂ ਮੰਤਰ ਹੀ ਹੈ। ਪਿਤਾ ਫਿਰ ਪੁੱਛਦਾ ਹੈ ਕਿ ਕਿਵੇਂ? ਬਜ਼ੁਰਗ ਆਖਦੇ ਕਿ ਦੇਖ, ਵੈਸੇ ਤਾਂ ਇਹ ਧਾਗਾ ਬਹੁਤ ਸਾਰੇ ਲੋਕ ਆਪਣੇ ਹੱਥਾਂ 'ਤੇ ਬੰਨ੍ਹਦੇ ਨੇ, ਆਪਣੇ ਗਲ ਦੇ ਵਿੱਚ ਬੰਨ੍ਹਦੇ ਨੇ, ਪਰ ਅਸਲ ਦੇ ਵਿੱਚ ਇਹ ਧਾਗੇ ਤੋਂ ਇਹ ਸਿੱਖਣ ਨੂੰ ਮਿਲਦਾ ਹੈ, ਇਸ ਨੂੰ ਆਪਾਂ ਗੁੱਟ 'ਤੇ ਨਹੀਂ ਬੰਨ੍ਹਣਾ, ਇਸ ਨੂੰ ਆਪਾਂ ਆਪਣੇ ਪਰਿਵਾਰ 'ਤੇ ਬੰਨ੍ਹਣਾ, ਤਾਂ ਜੋ ਆਪਣਾ ਪਰਿਵਾਰ ਇਕਜੁੱਟ ਰਹੇ ਅਤੇ ਆਪਾਂ ਹਮੇਸ਼ਾ ਤਰੱਕੀ ਕਰਦੇ ਰਹੀਏ ਅਤੇ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹੀਏ। ਹੁਣ ਉਹ ਪਿਤਾ ਬਿਲਕੁਲ ਸਮਝ ਚੁੱਕਿਆ ਸੀ ਕਿ ਮੇਰੀ ਗਲਤੀ ਇਹੀ ਹੈ ਕਿ ਮੈਂ ਆਪਣੇ ਬੱਚਿਆਂ ਨੂੰ ਆਪਣਾ ਪੈਸਾ ਵੰਡ ਦਿੱਤਾ, ਉਹਨਾਂ ਨੂੰ ਇਕੱਠਾ ਨਹੀਂ ਕੀਤਾ, ਇਸੇ ਕਰਕੇ ਅਸੀਂ ਆਪਣਾ ਸਭ ਕੁਛ ਗਵਾ ਲਿਆ। ਸਾਈਂ ਜੀ ਵੀ ਕਹਿੰਦੇ ਸੀ, ਸਭ ਤੋੜਨ ਦੀ ਗੱਲ ਕਰਦੇ ਨੇ, ਕੋਈ ਜੋੜਨ ਦੀ ਗੱਲ ਕਰਦਾ ਨਹੀਂ। ਦਿਲ ਲੈ ਕੇ ਯਾਰ ਗਰੀਬਾਂ ਦਾ, ਕੋਈ ਮੋੜਨ ਦੀ ਗੱਲ ਕਰਦਾ ਨਹੀਂ। ਹਮੇਸ਼ਾ ਇਕਜੁੱਟ ਰਵੋ, ਹਮੇਸ਼ਾ ਪਿਆਰ ਦੇ ਨਾਲ ਰਵੋ, ਤਰੱਕੀਆਂ ਵੀ ਮਿਲਣਗੀਆਂ, ਸਭ ਕੁਛ ਮਿਲੇਗਾ। ਤੁਸੀਂ ਦੇਖਿਆ ਹੋਣਾ ਅੱਜ ਕੱਲ੍ਹ ਦੇ ਬਾਬੇ ਲੋਕਾਂ ਨੂੰ ਹੱਥ ਵਿੱਚ ਕਰਨ ਲਈ ਧਾਗੇ ਦਿੰਦੇ ਨੇ, ਪਰ ਇਹਨਾਂ ਧਾਗਿਆਂ ਦਾ ਉਹ ਮਤਲਬ ਨਹੀਂ ਹੈ। ਅਸਲ ਮਤਲਬ ਇਹ ਹੈ, ਆਪਣੇ ਪਰਿਵਾਰ ਨੂੰ ਹਮੇਸ਼ਾ ਬੰਨ੍ਹ ਕੇ ਰੱਖੋ, ਵੱਖ-ਵੱਖ ਨਾ ਹੋਣ ਦੇਵੋ। ਜੇਕਰ ਵੱਖ-ਵੱਖ ਚੱਲੋਗੇ ਫਿਰ ਤਰੱਕੀ ਕਦੇ ਨਹੀਂ ਹੋ ਸਕਦੀ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੀ। ਜੈ ਸਾਈਆਂ ਦੀ।